ਪਿੰਡ ਸ਼ਾਮਲਾ ਵਿਖੇ ਕੱਲ ਸਾਨੂੰ ਚੌਂਕੀ ਘਰੋਟੇ ਇਨਫੋਰਮੇਸ਼ਨ ਆਈ ਸੀ ਕਰੀਬ ਸਾਢੇ ਪੰਜ ਵਜੇ ਕਿ ਇੱਕ ਘਰ ਨੂੰ ਕਿਸੇ ਵੱਲੋਂ ਅੱਗ ਲਗਾ ਦਿੱਤੀ ਗਈ ਹੈ। ਸਾਡੀ ਪੁਲਿਸ ਫੋਰਸ ਤੁਰੰਤ ਮੌਕੇ ਤੇ ਪਹੁੰਚ ਕੇ ਤੇ ਜਾ ਕੇ ਦੇਖਿਆ ਵੀ ਉੱਥੇ ਅੱਗ ਲੱਗੀ ਹੋਈ ਸੀ, ਤੇ ਪੁਲਿਸ ਨੇ ਪਿੰਡ ਦੇ ਸਰਪੰਚ ਅ, ਉਹਨਾਂ ਦਾ ਨਾਲ ਲੈ ਕੇ ਤੇ ਆਪਣੀ ਪੁਲਿਸ ਫੋਰਸ ਦੀ ਮਦਦ ਦੇ ਨਾਲ ਸਭ ਤੋਂ ਪਹਿਲਾਂ ਤੇ ਉਹ ਅੱਗ ਬੁਝਾਈ। ਇਹ ਬੜਾ ਸ਼ਲਾਘਾਯੋਗ ਕੰਮ ਸੀਗਾ ਕਿ ਪੁਲਿਸ ਨੇ ਆਪ ਅੱਗੇ ਹੋ ਕੇ ਪਾਣੀ ਢੋ ਢੋ ਕੇ ਉਹ ਅੱਗ ਬੁਝਾਈ ਤੇ ਜਿੰਨਾ ਵੱਧ ਤੋਂ ਵੱਧ ਬਚਾਅ ਕੀਤਾ ਜਾ ਸਕਦਾ ਉਹ ਕੀਤਾ ਜਾ ਕੀਤਾ ਗਿਆ, ਕਿਉਂਕਿ ਅੱਗ ਇੱਕ ਇਹੋ ਜਿਹੀ ਚੀਜ਼ ਆ, ਅੱਗ ਬਾਉਂਡਰੀ ਨਹੀਂ ਦੇਖਦੀ। ਹੋ ਸਕਦਾ ਉਹ ਇੱਕ ਘਰ ਤੋਂ ਦੂਜੇ ਘਰ ਤੱਕ ਚੱਲ ਜਾਂਦੀ, ਦੂਜੇ ਘਰ ਤੋਂ ਤੀਜੇ ਘਰ ਤੱਕ ਚੱਲ ਜਾਂਦੀ ਤੇ ਪਿੰਡ 'ਚ ਫੈਲ ਸਕਦੀ ਸੀ। ਤੇ ਇਹ ਮੈਂ ਸਮਝਦਾ ਕਿ ਪੰਜਾਬ ਪੁਲਿਸ ਨੇ ਬਹੁਤ ਮੌਕੇ ਨੂੰ ਅਹ, ਦੇਖਦਿਆਂ ਹੋਇਆਂ ਬਹੁਤ ਸਮਝਦਾਰੀ ਵਾਲਾ ਕੰਮ ਕੀਤਾ। ਉਸ ਤੋਂ ਬਾਅਦ ਇਹ ਗੱਲ ਪਤਾ ਲੱਗੀ ਵੀ ਇਹ ਜਿਹੜੀ ਅੱਗ ਹੈ, ਇਹ ਇੱਕ ਓਨਰ ਕ੍ਰਾਈਮ ਸੀਗਾ, ਕਿਉਂਕਿ ਜਿਹੜੇ ਅੱਗ ਲਾਉਣ ਵਾਲੇ ਦੋਸ਼ੀ ਧਿਰ ਹੈ, ਉਹਨਾਂ ਦੀ ਲੜਕੀ ਜਿਹੜੀ ਹੈ ਸੋਨੀਆ, ਉਹ ਕਿਸੇ ਦੇ ਨਾਲ ਮਤਲਬ ਕਿ ਉਹਨੇ luvmarraige ਕਰਵਾ ਲਈ ਸੀ ਆਕਾਸ਼ ਨਾਮ ਦੇ ਲੜਕੇ ਦੇ ਨਾਲ, ਤੇ ਇਹਨਾਂ ਦਾ ਕਾਸਟ ਡਿਫਰੈਂਸ ਸੀਗਾ। ਤੇ ਜਦੋਂ ਇਹਨਾਂ ਨੂੰ ਕੱਲ ਪਤਾ ਲੱਗਿਆ ਵੀ ਇਹਨਾਂ ਨੇ ਸ਼ਾਦੀ ਕਰਾ ਲਈ ਹੈ, ਤੇ ਆਊਟ ਆਫ ਮਤਲਬ ਕਿ ਅ, ਗੁੱਸੇ ਦੇ ਵਿੱਚ ਆ ਕੇ ਜਿਹੜੇ ਦੋਸ਼ੀ ਧਿਰ ਹੈ, ਉਹਦੇ ਵਿੱਚ ਮੁੱਖ ਦੋਸ਼ੀ ਜਿਹੜਾ ਅ, ਲੜਕੀ ਦਾ ਦਾਦਾ ਮੁਲਕ ਰਾਜ, ਇਹ ਉੱਥੇ ਮੌਕੇ ਤੇ ਗਿਆ ਤੇ ਇਹਨੇ ਉਹਨਾਂ ਦੇ ਘਰ ਨੂੰ ਜਾ ਕੇ ਅੱਗ ਲਗਾ ਦਿੱਤੀ ਹੈ। ਉਹਨੇ ਉਹ ਇਸ ਕੰਮ ਵਾਸਤੇ ਉਹਨੇ ਤੇਲ ਵੀ ਵਰਤਿਆ ਤੇ ਆਪਣੇ ਘਰੋਂ ਮਾਚਿਸ ਲੈ ਕੇ ਗਿਆ। ਤੇ ਇਮੀਡੀਏਟਲੀ ਪੁਲਿਸ ਨੇ ਮਤਲਬ ਕਿ ਰਿਐਕਟ ਕਰਦਿਆਂ ਹੋਇਆਂ ਅਸੀਂ ਇਹ ਤੇ ਐਫ ਆਈ ਆਰ ਨੰਬਰ ਇੱਕ ਸੌ ਇਕੱਤੀ ਜਿਹੜੀ ਆ ਬੀ ਐਨ ਐਸ ਦੀਆਂ ਅਲੱਗ-ਅਲੱਗ ਧਾਰਾਵਾਂ ਵਿੱਚ ਤੇ plus S C S T act ਦੇ ਵਿੱਚ ਪਰਚਾ ਦਰਜ ਕੀਤਾ, ਔਰ ਅ, ਦੋਸ਼ੀ ਜਿਹੜੇ ਨੇ, ਜਿਹੜੇ ਅ, ਮੁਦਈ ਨੇ ਤਿੰਨ ਦੋਸ਼ੀ ਬਾਈ ਨੇਮ ਲਿਖਵਾਏ ਸੀਗੇ, ਉਹਨਾਂ ਤਿੰਨਾਂ ਹੀ ਦੋਸ਼ੀਆਂ ਨੂੰ ਅਸੀਂ ਕੱਲ ਰਾਤ ਹੀ ਅਰੈਸਟ ਕਰ ਲਿਆ। ਔਰ ਸਾਡੀ ਪੂਰੀ ਅ, ਕੋਸ਼ਿਸ਼ ਇਹ ਹੁੰਦੀ ਆ ਵੀ ਕੋਈ ਵੀ ਦੋਸ਼ੀ ਜਿਹੜਾ ਕਾਨੂੰਨ ਦੀ ਪਕੜ ਤੋਂ ਬਾਹਰ ਨਾ ਜਾਏ ਔਰ ਕੋਈ ਵੀ ਕਾਨੂੰਨ ਨੂੰ ਆਪਣੇ ਹੱਥ ਦੇ ਵਿੱਚ ਨਾ ਲਏ। ਤੇ ਅ, ਕੁੱਲ ਮਿਲਾ ਕੇ ਅ, ਅਸੀਂ ਜੋ ਕਾਰਵਾਈ ਬਣਦੀ ਹੈ ਦੋਸ਼ੀ ਧਿਰ ਦੇ ਉੱਤੇ, ਜੋ ਵਿਕਟਮ ਦਾ ਨੁਕਸਾਨ ਹੋਇਆ ਉਹਦੇ ਵਾਸਤੇ ਅਸੀਂ ਹਰ ਤਰ੍ਹਾਂ ਦੀ ਮਦਦ ਲਈ ਵਚਨਬੱਧ ਹਾਂ। ਮਾਨਯੋਗ ਐਸਐਸਪੀ ਸਾਹਿਬ ਪਠਾਨਕੋਟ ਨੇ ਮੈਨੂੰ ਸਵੇਰੇ ਹੀ ਮੌਕੇ ਤੇ ਭੇਜ ਦਿੱਤਾ ਸੀ। ਕੱਲ ਰਾਤ ਤੋਂ ਹੀ ਅਸੀਂ ਇਹਦੇ ਉੱਤੇ ਕੰਮ ਕਰ ਰਹੇ ਹਾਂ, ਔਰ ਮੈਂ ਨਿੱਜੀ ਤੌਰ ਤੇ ਪਿੰਡ ਦੇ ਵਿੱਚ ਵਿਜ਼ਿਟ ਵੀ ਕੀਤਾ, ਮੌਕਾ ਵੀ ਦੇਖਿਆ ਔਰ ਲੋਕਾਂ ਨੂੰ ਵੀ ਮਿਲਿਆ। ਅ, ਲੋਕੀ ਬੜੇ ਕੋਆਪਰੇਟਿਵ ਨੇ, ਪਿੰਡ ਦੇ ਲੋਕ ਬੜੇ ਅੱਛੇ ਨੇ, ਔਰ ਉਹ ਇਹੀ ਕਹਿ ਰਹੇ ਨੇ ਵੀ ਜਿਹੜਾ ਦੋਸ਼ੀ ਹੈ ਉਹਨੂੰ ਸਜ਼ਾ ਮਿਲੇ, ਜਿਹੜਾ ਦੋਸ਼ੀ ਨਹੀਂ ਹੈ ਉਹ ਬੇਕਸੂਰ ਹੈ, ਉਹਨੂੰ ਨਾ ਰਗੜਿਆ ਜਾਏ। ਤੇ ਅਸੀਂ ਵੀ ਇਹੀ ਚਾਹੁੰਦੇ ਹਾਂ ਕਾਨੂੰਨ ਦੇ ਰਖਵਾਲੇ ਹੋਣ ਦੇ ਨਾਤੇ ਵੀ ਜਿਹੜਾ ਦੋਸ਼ੀ ਹੈ ਉਹ ਆਪਣੀ ਕ- ਕੀਤੇ ਦੀ ਕਾਨੂੰਨ ਮੁਤਾਬਕ ਸਜ਼ਾ ਲਏ ਤੇ ਆਮ ਬੰਦਾ ਜਿਹੜਾ ਉਹਦੇ ਵਿੱਚ ਲਪੇਟ 'ਚ ਨਾ ਆਏ। ਧੰਨਵਾਦ ਜੀ।